ਕਹਾਣੀ ਕੰਧ। ਗੁਰਪ੍ਰੀਤ ਹਰ ਰੋਜ਼ ਆਪਣੇ ਘਰ ਦੇ ਆਂਗਣ ਵਿੱਚ ਬੈਠ ਕੇ ਸੋਚਦਾ ਰਹਿੰਦਾ ਸੀ। ਉਹਦੀ ਉਮਰ 35 ਸਾਲ ਦੇ ਲਗਭਗ ਹੋ ਗਈ ਸੀ, ਪਰ ਅਜੇ ਵੀ ਉਹਨੂੰ ਲੱਗਦਾ ਸੀ ਕਿ ਉਹ ਆਪਣੀ ਜ਼ਿੰਦਗੀ ਵਿੱਚ ਕੁਝ ਖਾਸ ਨਹੀਂ ਕਰ ਸਕਿਆ। ਇੱਕ ਦਿਨ ਉਸਨੇ ਆਪਣੇ ਗੁਆਂਢੀ ਬਾਬਾ ਜੀ ਨੂੰ ਕਿਹਾ, "ਬਾਬਾ ਜੀ, ਕਦੇ-ਕਦੇ ਮੈਨੂੰ ਲੱਗਦਾ ਹੈ ਕਿ ਮੇਰੇ ਆਲੇ-ਦੁਆਲੇ ਕੋਈ ਅਦਿੱਖੀ ਕੰਧ ਖੜ੍ਹੀ ਹੋ ਗਈ ਹੈ, ਜੋ ਮੈਨੂੰ ਅੱਗੇ ਵਧਣ ਨਹੀਂ ਦਿੰਦੀ।" ਬਾਬਾ ਜੀ ਮੁਸਕਰਾ ਕੇ ਕਹਿਣ ਲੱਗੇ, "ਪੁੱਤ, ਇਹ ਕੰਧ ਹੋਰ ਕੋਈ ਨਹੀਂ, ਤੇਰੀ ਆਪਣੀ ਹੀ ਸੋਚ ਹੈ। ਜਦ ਤੱਕ ਤੂੰ ਆਪਣੇ ਮਨ ਵਿੱਚ ਸ਼ੱਕ ਰੱਖੇਂਗਾ, ਨਵੀਆਂ ਕੋਸ਼ਿਸ਼ਾਂ ਨਹੀਂ ਕਰੇਂਗਾ, ਤਦ ਤੱਕ ਇਹ ਕੰਧ ਹਮੇਸ਼ਾ ਤੇਰੇ ਸਾਹਮਣੇ ਰਹੇਗੀ।" ਗੁਰਪ੍ਰੀਤ ਨੇ ਥੋੜ੍ਹਾ ਸੋਚਿਆ, ਫਿਰ ਉਹ ਉੱਠਿਆ ਅਤੇ ਆਪਣੇ ਬਿਜ਼ਨਸ ਆਈਡੀਏ 'ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਕੁਝ ਹੀ ਸਾਲਾਂ ਵਿੱਚ ਉਹ ਇੱਕ ਸਫਲ ਵਿਅਕਤੀ ਬਣ ਗਿਆ। ਅੱਜ ਵੀ ਜਦੋਂ ਉਹ ਕਿਸੇ ਨਵੇਂ ਚੈਲੰਜ ਦਾ ਸਾਹਮਣਾ ਕਰਦਾ, ਉਹ ਬਾਬਾ ਜੀ ਦੀ ਗੱਲ ਯਾਦ ਕਰਦਾ ਕਿ ਕੰਧ ਕੋਈ ਹੋਰ ਨਹੀਂ, ਇਹ ਤੇਰੀ ਆਪਣੀ ਹੀ ਸੋਚ ਹੈ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਅਸੀਂ ਅਕਸਰ ਆਪਣੇ ਮਨ ਵਿੱਚ ਬਹੁਤ ਹੀ ਬੇਸਮਝੀ ਦੀਆਂ ਕੰਧਾਂ ਬਣਾ ਲੈਂਦੇ ਹਾਂ, ਪਰ ਜੇਕਰ ਅਸੀਂ ਹਿੰਮਤ ਅਤੇ ਵਿਸ਼ਵਾਸ ਨਾਲ ਅੱਗੇ ਵਧੀਏ, ਤਾਂ ਕੋਈ ਵੀ ਕੰਧ ਸਾਡੇ ਰਾਹ ਦੀ ਰੁਕਾਵਟ ਨਹੀਂ ਬਣ ਸਕਦੀ।